ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਨੂੰ ਪਤਾ ਹੀ ਹੈ ਜੀ, ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈ, ਉਸ ਲਈ ਅਸੀਂ ਸ਼ਹਿਰ ਗਏ ਸੀ ਜੀ ਰੱਖੜੀਆਂ ਖਰੀਦਣ। ਤੇ ਬਹੁਤ ਵੱਡੀ ਦੁਕਾਨ ਸੀ ਜੀ ਤੇ ਵੈਰਾਈਟੀ ਵੀ ਰੱਖੜੀਆਂ ਦੀ ਬਹੁਤ ਜ਼ਿਆਦਾ ਸੀ। ਅਸੀਂ ਦੇਖ ਰਹੇ ਸੀ ਜੀ ਉਰੇ ਬੱਚਿਆਂ ਵਾਲੀ ਵੀ ਸੀ, ਲੇਡੀਜ਼ ਵਾਲੀ ਵੀ ਸੀ ਜੀ, ਹੋਰ ਵੀ ਬਹੁਤ ਸਮਾਨ ਸੀ ਜੀ ਦੁਕਾਨ ਤੇ। ਰਬੜ ਬੈਂਡ ਵਗੈਰਾ ਸੀ ਜੀ, ਚੂੜੀਆਂ ਵਗੈਰਾ ਵੀ ਸੀ ਜੀ, ਕਿਉਂਕਿ ਤੀਆਂ ਦਾ ਤਿਉਹਾਰ ਚੱਲ ਰਿਹਾ ਜੀ ਹੁਣ। ਤੇ ਉਰੇ ਦੇਖ ਰਹੇ ਸੀ ਜੀ। ਤੇ ਇਹ ਬੱਚਿਆਂ ਵਾਸਤੇ ਨੇ ਜੀ। ਹਾਂ, ਮੈਂ ਲੈਤੀ ਸੀ ਜੀ ਆਪਦੇ ਭਤੀਜੇ ਵਾਸਤੇ,
ਹੋਰ ਵੀ ਹੈ ਕਿ ਇਹੀ ਹੈ ਬਸ? ਦੇ ਦਾਂਗੇ ਥੋੜਾ ਵੀ ਸੋਹਣੀ।
ਮੈਨੂੰ ਬਹੁਤ ਵਧੀਆ ਲੱਗੀ ਜੀ ਇਹ।
ਆ ਲਾਈਟ ਵਾਲੀ ਸੋਹਣੀ ਆ।
ਹੋਰ ਵੀ ਜਿਵੇਂ ਕਲੀਰੇ, ਚੂੜਾ, ਬਹੁਤ ਸਮਾਨ ਸੀ ਜੀ ਦੁਕਾਨ ਤੇ। ਤੇ ਫਿਰ ਆਪਾਂ ਬਾਹਰ ਆ ਗਏ ਸੀ ਜੀ, ਹੋਰ ਸ਼ਾਪ ਤੇ ਗਏ ਸੀ ਜੀ ਆਪਾਂ ਫਿਰ,
ਹੁਣ ਆਪਾਂ ਕੀ ਕਰਨਾ? ਹੁਣ ਆਪਾਂ
ਮੋਮੋਜ਼ ਵਾਲਾ।
ਜਿੱਥੋਂ ਆਪਾਂ ਨੇ ਕੁਛ ਰਸੋਈ ਦਾ ਸਮਾਨ ਲੈਣਾ ਸੀ ਜੀ। ਫਿਰ ਅਸੀਂ ਭਾਂਡੇ ਦੀ ਦੁਕਾਨ ਤੇ ਪਹੁੰਚ ਗਏ ਸੀ ਜੀ ਤੇ ਜੱਗ ਵਗੈਰਾ, ਟੀਫਨ ਵਗੈਰਾ, ਰੋਟੀ ਵਾਲੀ ਟਰੇਆਂ, ਬਹੁਤ ਸਮਾਨ ਸੀ ਜੀ ਦੁਕਾਨ ਤੇ। ਆਪਾਂ ਪੋਚਾ ਦੇਖ ਰਹੇ ਸੀ ਜੀ। ਤੇ ਇੱਧਰ ਲੋਸ਼ਨ ਵਗੈਰਾ, ਬਾਥਰੂਮ ਵਗੈਰਾ ਦਾ ਸਮਾਨ, ਵੈਸੇ ਟਾਵਲ ਵਗੈਰਾ, ਬਹੁਤ ਬੱਚਿਆਂ ਦਾ ਵੀ ਸਮਾਨ ਸੀ ਜੀ, ਟੋਆਏ ਵਗੈਰਾ ਵੀ ਸੀ ਬੱਚਿਆਂ ਦੇ। ਤੇ ਬਹੁਤ ਵਧੀਆ ਵਧੀਆ ਕਰੋਕਰੀ ਦਾ ਸਮਾਨ ਸੀ ਜੀ ਸ਼ੋਪ ਤੇ। ਆਪਾਂ ਨੇ ਸਮਾਨ ਲੈ ਲਿਆ ਸੀ ਜੀ ਤੇ ਫਿਰ ਦੂਜੀ ਸ਼ੋਪ ਤੇ ਚਲੇ ਗਏ ਸੀ। ਫਿਰ ਅਸੀਂ ਦੂਸਰੀ ਦੁਕਾਨ ਤੇ ਵਗ ਗਏ ਸੀ ਜੀ। ਇਹ ਤੋਂ ਥੋੜ੍ਹੀ ਜਿਹੀ ਦੂਰੀ ਤੇ ਸੀ, ਸਾਨੂੰ ਕੁਛ ਨਹੀਂ ਉੱਥੇ ਸਮਾਨ ਲੈਣਾ ਸੀ, ਉਹ ਸ਼ੋਪ ਤੇ ਨਹੀਂ ਸੀ ਜੀ। ਫਿਰ ਅਸੀਂ ਉਰੇ ਦੇਖਿਆ ਸੀ, ਉਰੇ ਸਾਨੂੰ ਮਿਲ ਗਿਆ ਸੀ ਜੀ ਸਮਾਨ। ਉਸ ਤੋਂ ਬਾਅਦ ਜੀ ਲੈਸਾਂ ਦੀ ਦੁਕਾਨ ਤੇ ਚਲੇ ਗਏ ਸੀ ਤੇ ਲੈਸ ਵਗੈਰਾ ਲੈਣੀ ਸੀ, ਇੱਕ ਦੋ ਸੂਟ ਪਏ ਸੀ ਸਟਿਚ ਕਰਨ ਵਾਲੇ। ਬਸ ਜੀ ਇੰਨੀ ਕੁ shopping ਕੀਤੀ ਸੀ ਅਸੀਂ, ਫਿਰ ਘਰ ਆ ਗਏ ਸੀ ਜੀ ਅਸੀਂ।
ਵਧੀਆ ਤਾਂ ਕੋਈ ਮਤਲਬ ਐ ਬਣਾਈ ਹੋਈ ਹੈ। ਅੱਡ ਅੱਡ ਨੇ ਇਹ ਕੋਠੀਆਂ, ਸੋਲੋ ਸਿਸਟਮ।